ਸੋ ਸੰਗਤ ਜੀ ਜੋ ਅਸੀਂ ਇੱਕ ਪਿਛਲੇ ਦਿਨੀ ਵੀਡੀਓ ਇੱਕ ਸੋਸ਼ਲ ਮੀਡੀਆ ਤੇ ਸਾਨੂੰ ਮਿਲੀ ਸੀ ਜਿਸ ਵਿੱਚ ਬਾਬਾ ਮਨਜੀਤ ਸਿੰਘ ਜੀ ਡੜਿਆਣਾ ਆਸ਼ਰਮ ਜੰਮੂ ਤੋਂ ਜਿਹਨਾਂ ਦੀ ਬਹੁਤ ਵੀਡੀਓ ਵਾਇਰਲ ਹੋ ਰਹੀ ਆ ਕਿ ਬਾਬਾ ਜੀ ਪਿੱਛੇ ਬੈਠੇ ਆ ਤੇ ਸੰਗਤ ਮੱਥਾ ਟੇਕਦੀ ਪਈ ਤੇ ਬਾਬਾ ਜੀ ਦੇ ਚਰਨ ਨੂੰ ਹੱਥ ਲਾ ਰਹੀ ਆ ਤੇ ਅੱਗੇ ਜਿਹੜੇ ਕੀਰਤਨੀ ਸਿੰਘ ਉਹ ਕੀਰਤਨ ਕਰ ਰਹੇ ਆ ਸੋ ਆਪਾਂ ਐਡਰੈਸ ਸਾਰੀ ਸੰਗਤ ਨੂੰ ਪੁੱਛਿਆ ਸੀ ਕਿ ਜਰੂਰ ਆਪਾਂ ਬਾਬਾ ਜੀ ਦੇ ਅੱਗੇ ਪਹੁੰਚ ਕਰਾਂਗੇ ਤੇ ਅੱਜ ਅਸੀਂ ਆਏ ਆ ਜੰਮੂ ਤੇ ਬਾਬਾ ਜੀ ਉਹਨਾਂ ਦੇ ਪਾਈ ਮਨਜੀਤ ਸਿੰਘ ਉਹਨਾਂ ਦੇ ਬਾਬਾ ਜੀ ਦੇ ਡੇਰੇ ਤੇ ਜਿੱਥੇ ਕੀ ਇਹ ਪ੍ਰਬੰਧਕ ਸਾਰੇ ਡੇਰੇ ਦੇ ਬੈਠੇ ਆ ਜਦੋਂ ਸਾਨੂੰ ਇੱਥੇ ਦਾ ਮਾਹੌਲ ਦਾ ਪਤਾ ਲੱਗਾ ਸਾਰਾ ਕੁਝ ਵੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਇਹ ਸਮਰਪਿਤ ਆ ਔਰ ਵੱਡੀ ਗੱਲ ਅਕਾਲ ਤਖਤ ਸਾਹਿਬ ਦੀ ਜਿਹੜੀ ਇੱਥੇ ਮਰਿਆਦਾ ਚੱਲਦੀ ਆ ਕਈ ਡੇਰਿਆਂ ਤੇ ਜਿਹੜੀ ਮਰਿਆਦਾ ਬਿਲਕੁਲ ਨਹੀਂ ਚੱਲਦੀ ਪਰ ਇਹ ਡੇਰੇ ਤੇ ਆਪਾਂ ਜਦੋਂ ਦੇਖਿਆ ਬਿਲਕੁਲ ਅਕਾਲ ਤਖਤ ਦੇ ਸਾਹਿਬ ਨੂੰ ਸਮਰਪਿਤ ਆ ਸੋ ਸੰਗਤ ਜੀ ਹੁਣ ਗੱਲ ਕਰਦੇ ਆ ਕਿ ਬਾਬਾ ਜੀ ਨੂੰ ਪਹਿਲਾਂ ਆਪਾਂ ਮਿਲਣਾ ਸੀ ਗੱਲ ਜਿਹੜੇ ਕੀ ਉਹ ਬਾਹਰ ਜਿਹੜੇ ਪ੍ਰਚਾਰ ਫੇਰੀ ਤੇ ਗਏ ਆ ਤੇ ਸਾਨੂੰ ਇਹਨਾਂ ਵੱਲੋਂ ਸੇਵਾਦਾਰਾਂ ਲੋ ਇੱਕ ਵਿਸ਼ਵਾਸ ਦਿੱਤਾ ਗਿਆ ਕਿ ਜਿਹੜੀ ਇਦਾਂ ਦੀ ਵੀਡੀਓ ਸ਼ਰਾਫਤ ਕਿਸੇ ਅੰਸਰ ਨੇ ਪਾਈ ਆ ਤੇ ਉਹ ਜਿਹੜੀ ਦੁਬਾਰਾ ਜਿਹੜੀ ਵੀਡੀਓ ਆ ਉਹ ਨਹੀਂ ਪਵੇਗੀ ਤੇ ਨਾ ਹੀ ਸੰਗਤ ਨੂੰ ਮੱਥੇ ਬਾਬਾ ਜੀ ਟਿਕਾਉਂਦੇ ਆ ਤੇ ਨਾ ਹੀ ਅਗੇ ਕੀਰਤਨ ਕਰਨਗੇ ਤੇ ਜਦੋਂ ਬਾਬਾ ਜੀ ਆਣਗੇ ਤੇ ਆਪਣੀ ਇੱਕ سوشل میڈیا ਤੇ ਜਾਂ ਕਾਨਫਰੈਂਸ ਕਰਕੇ ਤੇ ਜਿਹੜੀ ਸਾਰੀ ਗੱਲ ਦਾ ਉਹ ਸੰਗਤ ਨੂੰ ਦੱਸ ਦੇਣਗੇ ਤੇ ਸਾਡੇ ਨਾਲ ਡੇਰੇ ਦੇ ਪ੍ਰੰਧਕ ਬੈਠੇ ਆ ਸੰਗਤ ਨੂੰ ਇਹ ਵੀ ਕੁਝ ਆਪਣੇ ਵਿਚਾਰ ਦੇਣਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਅਸੀਂ ਸ਼੍ਰੋਮ ਇੰਡੀਆ ਦੇ ਨਗਾਲੀ ਸਾਹਿਬ ਜੰਮੂ ਕਸ਼ਮੀਰ ਅਤੇ ਜੰਮੂ ਤੋਂ ਸਥਾਨ ਦਿਗਨਾ ਅਛੰਦਿਕੇ ਸਾਰੇ ਗੱਲ ਮਿਲ ਕੇ ਇਕੱਤਰ ਆ ਜਿਸ ਵੀ ਸਾਡੇ ਪਾਸ ਪੰਜਾਬ ਨੂੰ ਸਰਕਾਰ ਕਮੇਟੀ ਦੇ ਭਾਈ ਸਾਹਿਬ ਫੈਜਵਿੰਦਰ ਸਿੰਘ ਜੀ ਗਵਿੰਦਰ ਸਿੰਘ ਜੀ ਅਤੇ ਵਿੰਦਰ ਸਿੰਘ ਜੀ ਗਵਿੰਦਰ ਸਿੰਘ ਜੀ ਉਹਨਾਂ ਨੇ ਅੱਜ ਸਾਨੂੰ ਜਿਸ ਤਰ੍ਹਾਂ ਪਤਾ ਲੱਗਿਆ ਕਿ ਉਹ ਸਥਾਨ ਵਿਖੇ ਪਹੁੰਚੇ ਹਨ ਡਿਆਣਾ ਅਸ਼ਰਮ ਵਿਖੇ ਤੇ ਜਦੋਂ ਜਿਹੜੀ ਗੱਲ ਬਾਬਾ ਜੀ ਨੇ ਕਰਤੀ ਹੈ ਕਿ ਪਿਛਲੇ ਦਿਨੀ ਇੱਕ ਵੀਡੀਓ ਵਾਇਰਲ ਹੋਈ ਵੀਡੀਓ ਵਿੱਚ ਉਹਨੂੰ ਇੱਕ ਬੜੇ ਵਧੀਆ ਢੰਗ ਦੇ ਨਾਲ ਮੈਂ ਸਮਝਦਾ ਕਿ ਮਨਸੂਬਾ ਘੜ ਕੇ ਕਿ ਉਹ ਪੰਜਾਬ ਦੇ ਅੰਦਰ ਵੀ ਵਾਇਰਲ ਹੋਈ ਹੋਣੀ ਖਾਵਾਂ ਤੇ ਵਾਇਰਲ ਹੋਈ ਜਿਸ ਦੇ ਅੰਦਰ ਜੋ ਅਸਲ ਸਚਾਈ ਸੀ ਜਾਂ ਕੀ ਹੈਗਾ ਸੀ ਵੀਡੀਓ ਭਾਵੇਂ ਦੱਸਣ ਨੂੰ ਕੁਝ ਦਿਸਦੀ ਸੀ ਪਰ ਜਿਹੜੀ ਬਾਬਾ ਜੀ ਆਏ ਇੱਥੇ ਇਸ ਢੇਰੇ ਦੇ ਜੋ ਗੇਣ ਸੀ ਢੇਰੇ ਦੀ ਜੋ ਜੰਮੂ ਕਸ਼ਮੀਰ ਦੇ ਅੰਦਰ ਜਿੱਥੇ ਸਿੱਖ ਮਾਈਨੋਰਟੀ ਵਿੱਚ ਰਹਿ ਰਹੇ ਆਂ ਔਰ ਸਿੱਖ ਭਾਈਚਾਰੇ ਵਿੱਚ ਭਾਰਤ ਦੇਸ਼ਾਂ ਤੋਂ ਇਸ ਢੇਰੇ ਦੇ ਸਿੱਖੀ ਦਾ ਪ੍ਰਚਾਰ ਪ੍ਰਸਾਰ ਜਿਹੜਾ ਆਰੰਭ ਹੋਇਆ ਉਹ ਸਾਰੀਆਂ ਵਿਚਾਰਾਂ ਜੋ ਅੱਜ ਇਹਨਾਂ ਦੇ ਨਾਲ ਬੈਠੇ ਹੋਈਆਂ ਤੇ ਇਹਨਾਂ ਨੇ ਵੀ ਇਸ ਗੱਲ ਨੂੰ ਮਹਿਸੂਸ ਕੀਤਾ ਕਿ ਵਾਕਈ ਇਸ ਢੇਰੇ ਦੇ ਅੰਦਰ ਸ੍ਰੀ ਅਕਾਲ ਤਖਤ ਸਾਹਿਬ ਜੀ ਮर्याਦਾ ਜਿਹੜੀ ਹੈ ਉਹ ਲਾਗੂ ਹੈ ਅਤੇ ਹਰ ਮਹੀਨੇ ਜਿਸ ਨਾਲ ਖੰਡੇ ਬਾਟੇ ਦੀ ਪੋਲ ਜਿਹੜੀ ਹੈ ਉਹ ਸਦੀਆਂ ਤੋਂ ਇੱਥੇ ਗੁਰਨਗਾਰੀ ਸਾਹਿਬ ਵਿਖੇ ਦਿੱਤੀ ਜਾਂਦੀ ਹੈ ਮੈਂ ਸਮਝਦਾ ਕਿ 2.5 ਤੋਂ 3 ਲੱਖ ਸਿੱਖ ਅਗਰ ਹੈ ਤਾਂ ਉਸ ਵਿੱਚ 2.5 ਲੱਖ ਦੇ ਕਰੀਬ ਜਿਹੜਾ ਸਿੱਖ ਹੈ ਤੇ ਉਹਨੇ ਅਗਰ ਅੰਮ੍ਰਿਤ ਦੀ ਦਾਤ ਲਈ ਹੈ ਤਾਂ ਉਹ ਵਾਇਰਸ ਆਨ ਹੈ ਜਿੱਥੋਂ ਅੰਮ੍ਰਿਤ ਖੰਡੇ ਬਾਟੇ ਦੀ ਪੋਲ ਦਿੱਤੀ ਜਾਂਦੀ ਹੈ ਉਸ ਤੋਂ ਬਾਅਦ ਵੀਡੀਓ ਅੱਜ ਸੋਸ਼ਲ ਮੀਡੀਆ ਦਾ ਪ੍ਰਯੋਗ ਤੇ ਦੁਰਉਪਯੋਗ ਪ੍ਰਯੋਗ ਜਿਹੜੇ ਕਰਨ ਵਾਲੇ ਆ ਜਿਹੜੇ ਤੇ ਸਤਿਗੁਰੂ ਦੀ ਬਾਣੀ ਨੂੰ ਸਮੇਂ ਦੇਣ ਤੇ ਉਹ ਏਕੇ ਦੀ ਗੱਲ ਕਰਦੇ ਆ ਤੇ ਜਿਨ੍ਹਾਂ ਨੇ ਦੁਰਉਪਯੋਗ ਕਰਨਾ ਤੇ ਉਹ ਉਹ ਦੁਰਉਪਯੋਗ ਦਾ ਅਸੀਂ ਹੱਲ ਦੇਖ ਲਿਆ ਕਿ ਜਦੋਂ ਬਾਬਾ ਜੀ ਤੱਕ ਇਹ ਵੀਡੀਓ ਪਹੁੰਚੀ ਤੇ ਇਹਨਾਂ ਨੇ ਉਸ ਮੁਤਾਬਕ ਹੀ ਆਪਣੀ ਜਿਹੜੀ ਕਿਉਂਕਿ ਇਹਨਾਂ ਦਾ ਫਰਜ਼ ਵੀ ਬਣਦਾ ਸੀ ਸਰਕਾਰ ਕਮੇਟੀ ਦੇ ਨਾਲ ਸੰਬੰਧਨ ਜਿੱਥੇ ਕੋਈ ਮਾਨਮਰਿਆਦਾ ਦੀ ਗੱਲ ਹੁੰਦੀ ਹੈ ਉੱਥੇ ਆਪਣੀ ਪਹੁੰਚ ਕਰਦੇ ਹਨ ਉਸ ਮੁਤਾਬਕ ਇਹਨਾਂ ਨੇ ਆਪਣੀ ਜਿਹੜੀ ਪ੍ਰਤੀਕਿਰਿਆ ਵੀਡੀਓ ਰਾਈਨ ਦਿੱਤੀ ਪਰ ਅੱਜ ਜਦੋਂ ਇਸ ਥਾਂ ਵੀ ਕੇ ਪਹੁੰਚੇ ਵੈੜ ਦੇ ਵਿਚਾਰਾ ਹੋਈਆਂ ਗੱਲਬਾਤ ਹੋਈ ਇਹਨਾਂ ਨੇ ਆਪ ਜੇਰੇ ਦੀ ਮਨ ਮਰਿਆ ਦਾ ਦਰਬਾਰ ਹਾਲ ਹਰ ਚੀਜ਼ ਵੇਖੀ ਤੇ ਅੱਜ ਹੀ ਅਸੀਂ ਹੋਏ ਇਕੱਤਰ ਮਿਲੋ ਮੇਰੇ ਭਾਈ ਦੁਰਦਾ ਦੁਰ ਕਰੋਲੀ ਬਣਾਏ ਹਰ ਨਾਮ ਅਗੇ ਹੋਵੋ ਜੋੜੀ ਗੁਰਮੁਖ ਵੈਸੋ ਸਫਾ ਬਿਚਾਇਆ ਤੇ ਅੱਜ ਆਪਾਂ ਇਕੱਠੇ ਬੈ ਗੇ ਤੇ ਜਿਹੜਾ ਵਿਚਾਰਾ ਵੀ ਕੀਤੀਆਂ ਤੇ ਅੱਜ ਇਹਨਾਂ ਨੇ ਵੀ ਆਪਣੀ ਵਿਚਾਰ ਰੱਖੀ ਆ ਤੇ ਅਸੀਂ ਵੀ ਰੱਖ ਰਹੇ ਆ ਸੋ ਮੇਰੀ ਸੰਗਤ ਨੂੰ ਬੇਨਤੀ ਹੈ ਕਿ ਇਹ ਡੇਰਾ ਜਦੋਂ ਪਾਰਦੇਸ਼ਾਂ ਚੋਂ ਪ੍ਰਚਾਰ ਪ੍ਰਸਾਰ ਦਾ ਆਰੰਭ ਹੋਇਆ ਸੀ ਤੇ ਉਦੋਂ ਹਰ ਘਰ ਚੋਂ ਇੱਕ ਇੱਕ ਬੱਚਾ ਮੰਗ ਕੇ ਤੇ ਉਹਨੂੰ ਸਿੱਖ ਤਿਆਰ ਕੀਤਾ ਗਿਆ ਸੀ ਇਹ ਵੀ ਮੈਂ ਵਰਲਡ ਵਾਈਡ ਦੱਸਣਾ ਚਾਹੁੰਦਾ ਕਿ ਇੱਥੇ ਇੱਕ ਵੀ ਸਿੱਖਣੀ ਸੀ ਹਰ ਘਰ ਚੋਂ ਇੱਕ ਬੱਚਾ ਮੰਗ ਕੇ ਤੇ ਉਹਨੂੰ ਸਿੱਖੀ ਆਪਣੇ ਪਾਸੇ ਲਿਆਂਦਾ ਗਿਆ ਸੀ ਤੇ ਅੱਜ ਇਹ ਡੇਰਾ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਸਮਰਪਿਤ ਹੈ ਅਸੀਂ ਇਹ ਕੰਕੇ ਵੀ ਚੋੜਦੇ ਕਹਿ ਰਹੇ ਆਂ ਔਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿਚਾਰਧਾਰਾ ਨੂੰ ਹੀ ਅੱਗੇ ਪ੍ਰਚਾਰ ਪ੍ਰਸਾਰ ਹੁੰਦਾ ਹੈ ਇਸ ਵਿੱਚ ਕੋਈ ਐਸੀ ਪਰੰਪਰਾ ਨਹੀਂ ਹੈਗੀ ਜਿਹੜੀ ਸੋਸ਼ਲ ਮੀਡੀਆ ਤੇ ਮਤਲਬ ਉਸ ਨੂੰ ਫੈਲਾਇਆ ਜਾਂਦਾ ਪਰ ਮੈਂ ਇਹ ਕਹ ਜ਼ਰੂਰ ਕਹਾਂਗਾ ਮੈਂ ਇੱਕ ਕਿਰਤਨੀ ਹੋਣ ਦੇ ਨਾਤੇ ਕਿਉਂਕਿ ਅਸੀਂ ਜੰਮੂ ਕਸ਼ਮੀਰ ਦੇ ਰਹਿਣ ਵਾਲੇ ਆਂ ਡੇਰੇ ਦੇ ਜਿਹੜੇ ਮੁਖ ਸੰਚਾਲਕ ਸਾਡੇ ਪ੍ਰੋਫੈਸਰ ਹਰਦੇਵ ਸਿੰਘ ਜੀ ਇਹਨਾਂ ਦੀ ਸਾਰੀ ਟੀਮ ਖੜੀ ਹੈ ਨਾਲ ਪ੍ਰਵੀਨ ਵੀਰ ਜੀ ਤੁਹਾਡੇ ਭਾਈ ਸਾਬਾਨ ਜਿਹੜੇ ਖੜੇ ਹਨ ਤੇ ਮੈਂ ਆਪਣੇ ਵੱਲੋਂ ਬੇਨਤੀ ਕਰਾਂਗਾ ਜੀ ਕਿ ਡੇਰੇ ਵਿੱਚ ਜਦੋਂ ਵੀ ਕੋਈ ਗੱਲ ਹੋਵੇ ਕੋਈ ਅਸੀ ਚੀਜ਼ ਹੋਵੇ ਹਰ ਇੱਕ ਸਿੱਖ ਜਿਹੜਾ ਪਿਆਰ ਕਰਨ ਵਾਲਾ ਡੇਰੇ ਨੂੰ ਉਸ ਦਾ ਹਿਰਦਾ ਬਲਉਂਦਿਆ ਜਾਂਦਾ ਪਰ ਉਹਨੇ ਹਰ ਇੱਕ ਸਿੱਖ ਦਾ ਫਰਜ਼ ਬਣ ਗਿਆ ਕਿ ਉਹ ਵੀਡੀਓ ਕਿੱਥੋਂ ਚੱਲੀ ਕਿਉਂ ਬਾਬਾ ਜੀ ਬਿਲਕੁਲ ਜੀ ਸੱਚਾਈ ਹੈਗੀ ਨਾ ਕਿ ਉਹ ਵੀਡੀਓ ਸੱਚ ਕੀਤਾ ਜਾਵੇ ਸੱਚ ਕੀਤਾ ਜਾਵੇ ਸੰਗਤ ਨੂੰ ਨਾ ਗੁੰਮਰਾਹ ਕੀਤਾ ਜਾਵੇ ਨਾ ਸਿੱਖਾਂ ਦੇ ਚਿਹਰੇ ਪਹੁੰਚਾਈ ਜਾਵੇ ਨਾ ਇਹਨਾਂ ਦੀ ਭਾਗਣਾ ਨੂੰ ਛੁਕਿਆ ਜਾਵੇ ਛੁਕਿਆ ਜਾਵੇ ਕਿ ਭਾਈ ਇਹ ਵੀਡੀਓ ਕਿੱਥੋਂ ਚੱਲੀ ਕਿਸ ਤਰ੍ਹਾਂ ਉਹ ਵਾਇਰਲ ਹੋਈ ਕਿਸ ਤਰ੍ਹਾਂ ਪੰਜਾਬ ਤੱਕ ਪਹੁੰਚੀ ਇਹ ਤਾਂ ਗੁਰੂ ਸਾਹਿਬ ਨੇ ਕਿਰਪਾ ਕੀਤੀ ਕਿ ਐਸੇ ਬੁੱਧੀਜੀਵੀ ਅਗਰ ਅਜ ਸਰਕਾਰ ਕਮੇਟੀਆਂ ਕੰਮ ਕਰ ਰਹੀਆਂ ਨੇ ਤਾਂ ਉਹਨਾਂ ਵਿੱਚ ਅਸੀਂ ਤਾਂ ਪਹਿਲੀ ਵਾਰ ਸਰਕਾਰ ਕਮੇਟੀ ਦੇ ਕਿਸੇ ਮੈਂਬਰ ਨੂੰ ਮਿਲੇ ਆ ਤੇ ਐਸੇ ਸਾਨੂੰ ਮਿਲ ਕੇ ਗੁਰੂ ਜੀ ਪਿਆਰਿਆਂ ਨੇ ਬਹਿ ਕੇ ਵਿਚਾਰ ਕਰ ਦਿੱਤੀ ਅਸੀਂ ਇਸ ਦੀ ਤੈਅ ਤੱਕ ਜਾਵਾਂਗੇ ਔਰ ਮਹਾਂਪੁਰਸ਼ਾਂ ਨੂੰ ਵੀ ਜ਼ਰੂਰ ਬੇਨਤੀ ਕਰਾਂਗੇ कि ਇਹ ਉਹ ਜੀ ਜਿਸ ਨਾਲ ਸਾਡਾ ਆਪਸੀ ਭਾਈਚਾਰਾ ਖਰਾਬ ਹੋ ਰਿਹਾ ਜੰਮੂ ਕਸ਼ਮੀਰ ਤੇ ਪੰਜਾਬ ਦਾ ਬੜਾ ਵੱਡਾ ਆਪਸੀ ਚ ਗਹਿਰਾ ਸੰਬੰਧ ਹੈ ਕਿ ਅੱਗੇ ਤੋਂ ਅਜਿਹਾ ਕੁਝ ਨਹੀਂ ਨਾ ਬਣੇ ਇਸ ਦੀ ਜਾਂਚ ਵੀ ਜ਼ਰੂਰ ਹੋਣੀ ਚਾਹੀਦੀ ਹੈ ਇਹ ਕਿੱਥੋਂ ਕਿੱਥੋਂ ਵਾਇਰਲ ਹੋ ਗਈ ਔਰ ਕਿਹੜੇ ਕਿਹੜੇ ਗਰੁੱਪਾਂ ਵਿੱਚ ਪਈ ਉਹ ਵੱਡੇ ਪੱਧਰ ਤੇ ਇਸ ਦੀ ਇੱਕ ਕਮੇਟੀ ਗਠਨ ਕਰਕੇ ਭਾਵੇਂ ਐਡਮਿਨਿਸਟ੍ਰੇਸ਼ਨ ਲੈਵਲ ਉਪਰੋਂ ਇਸ ਤਰ੍ਹਾਂ ਨਾਲ ਹੋਵੇ ਇਸ ਦੀ ਜਾਂਚ ਹੋਣੀ ਚਾਹੀਦੀ ਹੈ ਸੋ ਬਾਬਾ ਜੀ ਆਜੀ ਦਾ ਦਰਵਾਜ਼ਾ ਹੀ ਤੁਸੀਂ ਖੜੇ ਹੋ ਲੈ ਕੇ ਵਿਚਾਰਾ ਹੋਈਆਂ ਤੇ ਆਪ ਜੀ ਤੁਹਾਨੂੰ ਸੰਤੁਸ਼ਟੀ ਹੋ ਗਈ ਜੀ ਬਿਲਕੁਲ ਜੀ ਬਿਲਕੁਲ ਤੁਹਾਨੂੰ ਲੱਗਿਆ ਕਿ ਅਕਾਲ ਤਖਤ ਸਾਹਿਬ ਨੂੰ ਮੇਰਾ ਸਤਿ ਪਤ ਹੈ ਜੀ ਸਿਰ ਸੰਤੁਸ਼ਟ ਹੋ ਕੇ ਤੁਹਾਨੂੰ ਆਪ ਜੀ ਦਾ ਸਾਡਾ ਬੇਰੀ ਆਇਦਾ ਮਾਨ ਕੀਤਾ ਸਤਿਕਾਰ ਦਿੱਤਾ ਇਹ ਤੁਹਾਡੇ ਤਹਿ ਦਰੋਸ ਪਾਜਾ ਪਰ ਜਿਵੇਂ ਸਾਨੂੰ ਵੀਡੀਓ ਨੇ ਸਾਡੇ ਮਨ ਨੂੰ ਫੇਸਬੁਕ ਚਾਈ ਪੰਜਾਬ ਦੇ ਵਿੱਚ ਵੀ ਬਹੁਤ ਹੀ ਸਿੱਖਾਂ ਦੇ ਮਨ ਨੂੰ ਫੇਸਬੁਕ ਕੀਤੀ ਦੀ ਆ ਵੀਡੀਓ ਕਰਕੇ ਸੋ ਇੱਥੇ ਆ ਕੇ ਸਾਨੂੰ ਅੱਜ ਪਤਾ ਲੱਗਾ ਜੀ ਇਦਾਂ ਹੀ ਸਿੱਖੀ ਦੇ ਨਾਲ ਜੁੜੋ ਸਿੱਖੀ ਨਾਲ ਪਿਆਰ ਕਰੋ ਗੁਰੂ ਵਾਲੇ ਬਣੋ ਜੇ ਕੋਈ ਐਡਾ ਵੀ ਵੀਡੀਓ ਚਲਾਉਂਦਾ ਹੈ ਜਾਂ ਕੋਈ ਸ਼ਾਰਟੀ ਬੰਦਾ ਐਡਾ ਦਾ ਕੰਮ ਕਰਦਾ ਹੈ ਤੇ ਉਹਦੇ ਤੱਕ ਪਹੁੰਚ ਪੁੱਜੀ ਜਾਵੇ। ਸੋ ਮੇਰੀ ਸੰਗਤ ਨੂੰ ਬੇਨਤੀ ਹੈ ਕਿ ਇਹ ਡੇਰਾ ਜਦੋਂ ਪਹਾੜ ਦੇਸ਼ਕ ਨੂੰ ਪ੍ਰਚਾਰ ਪ੍ਰਸਾਰ ਦਾ ਆਰੰਭ ਹੋਇਆ ਸੀ ਤੇ ਉਦੋਂ ਹਰ ਘਰ ਚੋਂ ਇੱਕ ਇੱਕ ਬੱਚਾ ਮੰਗ ਕੇ ਤੇ ਉਹਨੂੰ ਸਿੱਖਿਆਰ ਕੀਤਾ ਗਿਆ ਸੀ। ਇਹ ਵੀ ਮੈਂ ਵਰਲਡਵਾਈਡ ਦੱਸਣਾ ਚਾਹੁੰਦਾ ਕਿ ਇੱਥੇ ਇੱਕ ਵੀ ਸਿੱਖਣੀ ਸੀ। ਹਰ ਘਰ ਚੋਂ ਇੱਕ ਬੱਚਾ ਮੰਗ ਕੇ ਤੇ ਉਹਨੂੰ ਸਿੱਖੀ ਆਪਣੇ ਪਾਸੇ ਲਿਆਂਦਾ ਗਿਆ ਸੀ ਤੇ ਅੱਜ ਇਹ ਡੇਰਾ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਸਮਰਪਿਤ ਹੈ। ਅਸੀਂ ਇਹ ਕੰਕੇ ਵੀ ਚੋੜਦੇ ਕਹਿ ਰਹੇ ਆਂ ਔਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿਚਾਰਧਾਰਾ ਨੂੰ ਹੀ ਅੱਗੇ ਪ੍ਰਚਾਰ ਪ੍ਰਸਾਰ ਹੁੰਦਾ ਹੈ ਇਸ ਵਿੱਚ ਕੋਈ ਐਸੀ ਪਰੰਪਰਾ ਨਹੀਂ ਹੈਗੀ ਜਿਹੜੀ ਸੋਸ਼ਲ ਮੀਡੀਆ ਤੇ ਮਤਲਬ ਉਸ ਨੂੰ ਫੈਲਾਇਆ ਜਾਂਦਾ ਪਰ ਮੈਂ ਇਹ ਕਹ ਜ਼ਰੂਰ ਕਹਾਂਗਾ ਮੈਂ ਇੱਕ ਕਿਰਤਨੀ ਹੋਣ ਦੇ ਨਾਤੇ ਕਿਉਂਕਿ ਅਸੀਂ ਜੰਮੂ ਕਸ਼ਮੀਰ ਦੇ ਰਹਿਣ ਵਾਲੇ ਆਂ ਡੇਰੇ ਦੇ ਜਿਹੜੇ ਮੁਖ ਸੰਚਾਲਕ ਸਾਡੇ ਪ੍ਰੋਫੈਸਰ ਹਰਦੇਵ ਸਿੰਘ ਜੀ ਇਹਨਾਂ ਦੀ ਸਾਰੀ ਟੀਮ ਖੜੀ ਹੈ ਨਾਲ ਪ੍ਰਵੀਨ ਵੀਰ ਜੀ ਤੁਹਾਡੇ ਭਾਈ ਸਾਬਾਨ ਜਿਹੜੇ ਖੜੇ ਹਨ ਤੇ ਮੈਂ ਆਪਣੇ ਵੱਲੋਂ ਬੇਨਤੀ ਕਰਾਂਗਾ ਜੀ ਕਿ ਡੇਰੇ ਵਿੱਚ ਜਦੋਂ ਵੀ ਕੋਈ ਗੱਲ ਹੋਵੇ ਕੋਈ ਅਸੀ ਚੀਜ਼ ਹੋਵੇ ਹਰ ਇੱਕ ਸਿੱਖ ਜਿਹੜਾ ਪਿਆਰ ਕਰਨ ਵਾਲਾ ਡੇਰੇ ਨੂੰ ਉਸ ਦਾ ਹਿਰਦਾ ਬਲਉਂਦਿਆ ਜਾਂਦਾ ਪਰ ਉਹਨੇ ਹਰ ਇੱਕ ਸਿੱਖ ਦਾ ਫਰਜ਼ ਬਣ ਗਿਆ ਕਿ ਉਹ ਵੀਡੀਓ ਕਿੱਥੋਂ ਚੱਲੀ ਕਿਉਂਕਿ ਬਾਬਾ ਜੀ ਬਿਲਕੁਲ ਜੀ ਸੱਚਾਈ ਹੈਗੀ ਨਾ ਕਿ ਉਹ ਵੀਡੀਓ ਸੱਚ ਕੀਤਾ ਜਾਵੇ ਸੱਚ ਕੀਤਾ ਜਾਵੇ ਸੰਗਤ ਨੂੰ ਨਾ ਗੁੰਮਰਾਹ ਕੀਤਾ ਜਾਵੇ ਨਾ ਸਿੱਖਾਂ ਦੇ ਚਿਹਰੇ ਪਹੁੰਚਾਈ ਜਾਵੇ ਨਾ ਇਹਨਾਂ ਦੀ ਭਾਗਣਾ ਨੂੰ ਠੁੱਕਿਆ ਜਾਵੇ ਠੁੱਕਿਆ ਜਾਵੇ ਤੇ ਭਈ ਇਹ ਵੀਡੀਓ ਕਿੱਥੋਂ ਚੱਲੀ ਇਸ ਤਰ੍ਹਾਂ ਉਹ ਵਾਇਰਲ ਹੋਈ ਕਿਸ ਤਰ੍ਹਾਂ ਪੰਜਾਬ ਤੱਕ ਪਹੁੰਚੀ ਇਹ ਤਾਂ ਗੁਰੂ ਸਾਹਿਬ ਨੇ ਕਿਰਪਾ ਕੀਤੀ ਕਿ ਐਸੇ ਬੁੱਧੀਜੀਵੀ ਅਗਰ ਅਜਿਹਾ ਸਰਕਾਰ ਕਮੇਟੀਆਂ ਕੰਮ ਕਰ ਰਹੀਆਂ ਹਨ ਤਾਂ ਉਹਨਾਂ ਵਿੱਚ ਅਸੀਂ ਤਾਂ ਪਹਿਲੀ ਵਾਰ ਸਰਕਾਰ ਕਮੇਟੀ ਦੇ ਕਿਸੇ ਮੈਂਬਰ ਨੂੰ ਮਿਲੇ ਆਂ ਤੇ ਐਸੇ ਸਾਨੂੰ ਮਿਲ ਕੇ ਗੁਰੂ ਜੀ ਪਿਆਰਿਆਂ ਨੇ ਬਹਿ ਕੇ ਵਿਚਾਰ ਕਰ ਦਿੱਤੀ ਅਸੀਂ ਇਸ ਦੀ ਤੈਅ ਤੱਕ ਜਾਵਾਂਗੇ ਔਰ ਮਹਾਂਪੁਰਸ਼ਾਂ ਨੂੰ ਵੀ ਜ਼ਰੂਰ ਬੇਨਤੀ ਕਰਾਂਗੇ ਕਿ ਇਹ ਉਹ ਜੀ ਜਿਸ ਨਾਲ ਸਾਡਾ ਆਪਸੀ ਭਾਈਚਾਰਾ ਖਰਾਬ ਹੋ ਰਿਹਾ ਜੰਮੂ ਕਸ਼ਮੀਰ ਤੇ ਪੰਜਾਬ ਦਾ ਬੜਾ ਵੱਡਾ ਆਪਸੀ ਚ ਗਹਿਰਾ ਸੰਬੰਧ ਹੈ ਕਿ ਅੱਗੇ ਤੋਂ ਅਜਿਹਾ ਕੁਝ ਨਹੀਂ ਨਾ ਬਣੇ ਇਸ ਦੀ ਜਾਂਚ ਵੀ ਜ਼ਰੂਰ ਹੋਣੀ ਚਾਹੀਦੀ ਹੈ ਇਹ ਕਿੱਥੋਂ ਕਿੱਥੋਂ ਵਾਇਰਲ ਹੋ ਗਈ ਔਰ ਕਿਹੜੇ ਕਿਹੜੇ ਗਰੁੱਪਾਂ ਵਿੱਚ ਪਈ ਉਹ ਵੱਡੇ ਪੱਧਰ ਤੇ ਇਸ ਦੀ ਇੱਕ ਕਮੇਟੀ ਗਠਿਤ ਕਰਕੇ ਭਾਵੇਂ ਐਡਮਿਨਿਸਟ੍ਰੇਸ਼ਨ ਲੈਵਲ ਉਪਰੋਂ ਇਸ ਤਰ੍ਹਾਂ ਨਾਲ ਹੋਵੇ ਇਸ ਦੀ ਜਾਂਚ ਹੋਣੀ ਚਾਹੀਦੀ ਹੈ ਸੋ ਬਾਬਾ ਜੀ ਆਪ ਜੀ ਦਾ ਤਰਵਾ ਦਿਓ ਤੁਸੀਂ ਆਇਓ ਬੈਠ ਕੇ ਵਿਚਾਰਾ ਹੋਈਆਂ ਤੇ ਆਰਜੀ ਤੋਂ ਸੰਤੁਸ਼ੋਖੀ ਜਾ ਦੇ ਬਿਲਕੁਲ ਜੀ ਬ ਤੁਹਾਨੂੰ ਲੱਗਿਆ ਕਿ ਗਾਹ ਤੱਕ ਸਮੋਂ ਗਿਆ ਸੋ ਪਤਾ ਕਿ ਜੀ ਸੋ ਸੰਤੁਸ਼ਟ ਹੋ ਕੇ ਸੋ ਆਰਜੀ ਦਾ ਸਾਡਾ ਪੇਰੇ ਆਇ ਦਾ ਮਾਲ ਕੀਤਾ ਸਰਕਾਰ ਕੀਤਾ ਇਹ ਤੁਹਾਡੇ ਤੈਰ ਜ਼ਰੂਰ ਫਾਇਦਾ ਪਰ ਜਿਹੜੀ ਸਾਨੂੰ ਵੀਡੀਓ ਨੇ ਸਾਡੇ ਮਨ ਨੂੰ ਫੇਸ ਪਹੁੰਚਾਈ ਪੰਜਾਬ ਦੇ ਵਿੱਚ ਵੀ ਬਹੁਤ ਹੀ ਸਿੱਖਾਂ ਦੇ ਮਨ ਨੂੰ ਫੇਸ ਪਹੁੰਚੀ ਸੀ ਆ ਵੀਡੀਓ ਕਰਕੇ ਸੋ ਇੱਥੇ ਆ ਕੇ ਸਾਨੂੰ ਅੱਜ ਪਤਾ ਲੱਗਾ ਜੀ ਇਦਾਂ ਹੀ ਸਿੱਖੀ ਦੇ ਨਾਲ ਗੁਰੂ ਸਿੱਖੀ ਨਾਲ ਪਿਆਰ ਕਰੋ ਗੁਰੂ ਵਾਲੇ ਬਣੋ ਜੇ ਕੋਈ ਐਡਾ ਵੀ ਵੀਡੀਓ ਚਲਾਉਂਦਾ ਹੈ ਜਾਂ ਕੋਈ ਸ਼ਾਰਟ ਵੀ ਬੰਦਾ ਐਡਾ ਕੰਮ ਕਰਦਾ ਹੈ ਤੇ ਉਹਦੇ ਤੱਕ ਪਹੁੰਚ ਕੀਤੀ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ